50 ਜਣੇ ਹੈਗੇ ਸੀ, ਸਾਰਿਆਂ ਦੇ ਹੱਥਾਂ 'ਚ ਹਥਿਆਰ ਸੀਗੇ। ਇਹਨਾਂ ਨੇ ਮੇਰੇ ਤਿੰਨ ਚਾਰ ਕੱਪ ਮੈਂ ਮਾਰੇ ਨੇ। ਉੱਥੋਂ ਇੱਟਾਂ ਚੱਕ ਕੇ ਸਾਰਿਆਂ ਦੇ ਘਰਾਂ ਤੇ ਮਾਰਨੀਆਂ ਸ਼ੁਰੂ ਕਰ।
ਹੋਲੀ ਮੌਕੇ ਗੁੰਡਾਗਰਦੀ ਦਾ ਨੰਗਾ ਨਾਚ, ਮੋਟਰਸਾਈਕਲਾਂ ਤੇ ਚੜ੍ਹ ਕੇ ਆ ਗਏ ਨੌਸਰਬਾਜ਼, ਲੋਕਾਂ ਨੂੰ ਪਈ ਭਾਜੜ ਤੇ ਮੱਚਿਆ ਚੀਕ ਚਿਹਾੜਾ, ਚੱਲੇ ਇੱਟਾਂ ਰੋੜੇ ਤੇ ਭੰਨਤੇ ਘਰਾਂ ਦੇ ਸ਼ੀਸ਼ੇ। ਜੀ ਹਾਂ, ਹੋਲੀ ਦੇ ਤਿਉਹਾਰ ਮੌਕੇ ਜਿੱਥੇ ਲੋਕ ਪਿਆਰ ਦੇ ਨਾਲ ਇੱਕ ਦੂਜੇ ਨੂੰ ਰੰਗ ਲਗਾ ਕੇ ਇਸ ਤਿਉਹਾਰ ਨੂੰ ਮਨਾਉਂਦੇ ਨੇ, ਤਾਂ ਦੂਜੇ ਪਾਸੇ ਹੀ ਗੁੰਡਾਗਰਦੀ ਦਾ ਨੰਗਾ ਨਾਚ ਵੀ ਇੱਕ ਥਾਂ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਕੁਝ ਨੌਜਵਾਨਾਂ ਨੇ ਰੰਗ ਲਗਾਉਣ ਦੇ ਚਲਦੇ ਹੋਏ ਲੜਾਈ ਤੋਂ ਬਾਅਦ ਦਰਜਨਾਂ ਮੋਟਰਸਾਈਕਲਾਂ ਲਿਆ ਕੇ ਘਰਾਂ ਦੇ ਉੱਪਰ ਇੱਟਾਂ ਤੇ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ। ਸਥਾਨਕ ਲੋਕਾਂ ਦੇ ਮੁਤਾਬਿਕ ਰੰਗ ਲਗਾਉਣ ਨੂੰ ਲੈ ਕੇ ਮਾਮੂਲੀ ਜਿਹਾ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਨੌਜਵਾਨ ਨੇ ਇੱਕ ਬੱਚੇ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਹ ਇਹ ਕਹਿ ਕੇ ਚਲਾ ਗਿਆ ਕਿ ਉਹ ਉਹਨਾਂ ਨੂੰ ਵੇਖ ਲਏਗਾ, ਤੇ ਬਸ ਥੋੜੀ ਦੇਰ ਬਾਅਦ ਹੀ ਉਹ ਨੌਜਵਾਨ ਆਪਣੇ ਕੁਝ ਹੋਰ ਨੌਜਵਾਨ ਸਾਥੀਆਂ ਨੂੰ ਨਾਲ ਲੈ ਕੇ ਆ ਗਿਆ ਤੇ ਲੋਕਾਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਤੇ ਇਸ ਮੌਕੇ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਪਾਇਆ ਗਿਆ ਤੇ ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ ਤੇ ਕਈ ਘਰਾਂ ਦੇ ਸ਼ੀਸ਼ੇ ਵੀ ਇਸ ਵਕਤ ਟੁੱਟੇ ਹੋਏ ਵਿਖਾਈ ਦਿੱਤੇ ਨੇ।
ਉਹਨਾਂ ਦੇ ਕਿਸੇ ਬੱਚੇ ਕੋਲ ਪਾਣੀ ਪਾਇਆ ਤੇ ਉਹਦੇ ਬੱਚੇ ਦੇ ਮਾਰਨ ਲੱਗ ਪਏ। ਉਹ ਨਿਕਲੇ ਬਾਹਰ, ਉਹਨਾਂ ਨੇ ਕਿਹਾ ਮਾਰੀ ਕਿਉਂ ਜਾਂਦਾ ਤੂੰ, ਵੀ ਬੱਚਾ ਹੈਗਾ ਚੱਲ ਜਾ। ਉਦੋਂ ਤਾਂ ਚਲੇ ਗਿਆ, ਕਹਿੰਦੇ ਕੋਈ ਨਹੀਂ ਦੱਸਦੇ ਹੁਣੇ ਤੁਹਾਨੂੰ। ਫਿਰ 40 ਕੁ ਜਣੇ ਲੈ ਕੇ ਆ ਗਿਆ ਜੀ ਇਕੱਲੇ, ਉਹ ਖੜੇ ਸੀ ਇਕੱਲੇ ਪਰਿਵਾਰ। ਉਹ ਕੋਈ ਇੱਧਰ ਭੱਜਿਆ, ਕੋਈ ਸਾਡੇ ਘਰੇ ਭੱਜਿਆ, ਕੋਈ ਇੱਧਰ ਭੱਜਿਆ, ਉਹ ਸਾਰੇ ਘਰਾਂ ਦੇ ਨੁਕਸਾਨ ਕਰਦੇ ਗਏ। 1 2 3 4 5 6 ਜਣੇ ਦਾ ਘਰ ਨੁਕਸਾਨ। ਇੱਕ ਤਾਂ ਉਹ ਤਾਂ ਲੇਡੀਜ਼ ਨੂੰ ਵੱਟੇ ਮਾਰੇ ਨੇ ਜੀ।
ਅੱਛਾ।
ਆ ਥੱਲੇ ਵੱਟੇ ਸਾਰੇ ਪੈਣੇ, ਨਾਲ ਕੰਸਟਰਕਸ਼ਨ ਲੱਗੀ ਹੋਈ ਸੀ, ਉਹੀਓ ਇੱਟਾਂ ਚੱਕ ਕੇ ਇਹਨਾਂ ਨੇ ਸਾਰਿਆਂ ਨੇ ਮਾਰੀਆਂ ਨੇ। ਮੇਰੇ ਮਕਾਨ ਦਾ ਵੀ ਸ਼ੀਸ਼ਾ ਤੋੜ ਗਏ ਨੇ ਉੱਤੇ, ਪਤਾ ਨੀ ਲੱਗਿਆ ਸਾਨੂੰ। ਚੱਕਰ ਵਾਲੇ ਚੁੱਕੇ ਦੇ ਨੇ ਮੇਨ ਸਾਰੇ ਜੀ।
ਅੱਛਾ।
ਹਾਂ, ਪਛਾਣ ਆ ਜਾਂਦੀ, ਪਤਾ ਲੱਗ ਜਾਂਦਾ ਹੁਣੇ ਦੱਸ ਦਿੰਦੇ ਜੀ।
ਹੋਲੀ ਵਾਲੇ ਹੀ ਸੀਗੇ ਜੀ?
ਹੋਲੀ ਵਾਲੇ ਸੀ।
ਅੱਛਾ।
ਮੋਟਰਸਾਈਕਲ ਲਈ ਫਿਰਦੇ ਸੀ, ਉਹ ਦੂਜੀਆਂ ਆਵਾਜ਼ਾਂ। ਸਵੇਰ ਦਾ 10ਵਾਂ ਗੇੜਾ ਸੀ ਜੀ ਇਹਨਾਂ ਨੂੰ ਇੱਧਰ ਹੋਲੀ ਦਾ ਜੀ। ਹੋਰ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ।
ਹਾਂ।
ਹੋਲੀ ਦਾ ਹੀ ਨੁਕਸਾਨ। ਇੱਕ ਸ਼ੀਸ਼ਾ ਉੱਤੇ ਟੁੱਟਿਆ ਜੀ, ਇੱਕ ਆਹ ਸਾਹਮਣੇ ਘਰ ਦਾ ਗੇਟ ਟੁੱਟ ਗਿਆ ਜੀ। ਆ ਤਿੰਨ ਘਰਾਂ ਦੇ ਆ ਗੇਟ ਟੁੱਟੇ ਪਏ ਨੇ ਜੀ ਸਾਰੇ। ਆ ਇੱਟਾਂ ਥੱਲੇ ਤੁਹਾਨੂੰ ਪਤਾ ਹੀ ਹੈ ਵਿਕਦੀਆਂ ਪਈਆਂ ਨੇ, ਪਈਆਂ ਨੇ। ਇਸ ਨੂੰ ਕਾਰਵਾਈ ਉਹਨਾਂ ਨੇ ਨਾਂ ਲਿਖੇ ਨੇ ਸਾਰਿਆਂ ਦੇ ਜੀ। ਉਹ ਕਹਿੰਦੇ ਦਿਓ ਐਪਲੀਕੇਸ਼ਨ, ਕਰਦੇ ਆ ਕਾਰਵਾਈ, ਪਤਾ ਲੱਗ ਜਾਂਦਾ ਜੀ। ਮੰਗ ਇਨਸਾਫ ਹੋਣਾ ਚਾਹੀਦਾ ਜੀ, ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ। ਇਹ ਹਰ ਸਾਲ ਗੁੰਡਾਗਰਦੀ ਹੁੰਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਸਲੈਂਸਰ ਵਾਲੇ ਮੋਟਰਸਾਈਕਲ ਚੱਕ ਚੱਕ ਕੇ ਅੰਦਰ ਸੱਟਣ, ਇਹਨਾਂ ਨੂੰ ਪਤਾ ਲੱਗ ਜਾਵੇ। ਨਾਲ ਇਹਨਾਂ ਮਾਂ ਪਿਓ ਨੂੰ ਵੀ ਤੁੰਨਿਆ ਹੋਵੇ, ਇਹਨਾਂ ਨੂੰ ਪਤਾ ਲੱਗੇ ਜੀ ਕਿਵੇਂ ਬਦਮਾਸ਼ੀਆਂ ਕਰੀਦੀਆਂ ਨੇ। ਹਾਂਜੀ ਹਾਂਜੀ, ਤਿੰਨ ਜਣੇ ਲੱਗੀਆਂ ਨੇ। ਇੱਕ ਮੁੰਡੇ ਦੇ ਵਿੱਚ ਚਲਾਨ ਗਿਆ, ਉਹਦੇ ਵੱਜੀਆਂ ਨੇ ਜੀ। ਇੱਕ ਉਹਦੀ ਮੰਮੀ ਦੇ ਵੱਜੀਆਂ ਨੇ।
ਅੱਛਾ।
ਇੱਕ ਇੱਟ ਮਾਰੀ ਨੇ ਮੇਰੇ ਘਰ ਦੇ ਸਾਹਮਣੇ ਵੱਜੀ ਅੰਦਰ।
ਇਹ ਹੋਲੀ ਦਾ ਹੀ ਕੋਈ ਚੱਕਰ ਸੀਗਾ, ਇਹ ਨਾ ਕੋਈ ਬੱਚੇ ਨੇ ਰੰਗ ਰੁੰਗ ਪਾਇਆ ਸੀ ਤੇ ਉਹ ਬੱਚੇ ਨੂੰ ਗਾਲਾਂ ਗੂਲਾਂ ਕੱਢਣ ਲੱਗ ਪਏ ਤੇ ਅਸੀਂ ਉਹਨੂੰ ਕਿਹਾ ਵੀਰੇ ਗਾਲ ਨਾ ਕੱਢ, ਉਂਝ ਉਹਨੇ ਰੰਗ ਜੇ ਪਾਣੀ ਪੈ ਗਿਆ, ਹੋਲੀ ਖੇਡਦੇ ਪਏ ਤੇ ਪੈ ਗਿਆ ਹੋਣਾ, ਕਿਸੇ ਹੋਰ ਤੇ ਪਾਣਾ ਸੀ, ਤੇਰੇ ਤੇ ਪੈ ਗਿਆ, ਤੂੰ ਲੰਘਿਆ ਚੱਲਿਆ ਸੀ। ਤੇ ਉਹ ਕਹਿੰਦਾ ਤੂੰ ਕੋਈ ਗੱਲ ਨਹੀਂ, 5 ਮਿੰਟ ਰੁਕ, ਤੈਨੂੰ ਅਸੀਂ ਦੱਸਣੇ ਆ। ਅਸੀਂ ਆਦਾ ਮਸਤ ਹੋ ਕੇ ਆਦੇ ਪਰਿਵਾਰਿਕ ਮੈਂਬਰਾਂ ਨਾਲ ਖੇਡਣ ਲੱਗ ਪਏ ਹੋਲੀ।
ਤੇ ਬਾਅਦ ਵਿੱਚੋਂ ਆਏ ਨੇ 15-20 ਮਿੰਟਾਂ ਬਾਅਦ 40-50 ਜਣੇ ਹੈਗੇ ਸੀ, ਸਾਰਿਆਂ ਦੇ ਹੱਥਾਂ 'ਚ ਹਥਿਆਰ ਸੀਗੇ।
ਜਿਹੜਾ ਗਲੀ ਦਾ ਖੜਾ ਸੀ ਉਹਨੂੰ।
ਠੀਕ ਹੈ ਜੀ। ਤੇ ਮੈਂ ਇਹ ਇੱਕ ਜਣੇ ਨੂੰ ਉਹਨਾਂ ਨੇ ਫੜਿਆ, ਕਿਸੇ ਨੂੰ, ਉਹਨੂੰ ਕੁੱਟਦੇ ਪਏ ਸੀ ਤੇ ਪਿੱਛੋਂ ਮੇਰੇ ਮਗਰ ਪੈ ਗਏ ਨੇ। ਮੈਂ ਇਧਰੋਂ ਦੀ ਭੱਜਿਆ, ਮੈਂ ਨਿਹੱਥਾ ਸੀਗਾ। ਇਹ ਪੰਜ ਛੇ ਜਣੇ ਮੇਰੇ ਕਾਪੇ ਮਗਰ ਲਾ ਕੇ ਚਲੇ ਗਏ ਤੇ ਇਹਨਾਂ ਨੇ ਮੇਰੇ ਤਿੰਨ ਚਾਰ ਕੱਪ ਮੈਂ ਮਾਰੇ ਨੇ। ਇੱਕ ਇੱਥੇ ਵੱਜਿਆ ਮੇਰੇ, ਕਿੱਥੇ ਵੱਜਿਆ ਜੀ।
ਹੋਰ ਕਿੰਨੇ?
ਹੋਰ ਮੈਂ ਲੇਡੀਜ਼ ਦੇ ਵੱਜੇ ਨੇ ਇੱਕ ਦੋ ਜਣੇ ਦੇ, ਉਹ ਭੱਜ ਗਏ ਜੀ। ਪੁਲਿਸ ਪ੍ਰਸ਼ਾਸਨ ਇਹ ਕਹਿੰਦੇ ਵੀ ਇਹ ਕਿ ਕਾਰਵਾਈ ਕਰਨੇ ਆ, ਦਰਖਾਸਤ ਦਿਓ ਤੁਸੀਂ।
ਅੱਛਾ।
ਇਹ ਕਾਪਿਆਂ ਨਾਲ ਸਾਰਿਆਂ ਦੇ ਹੱਥਾਂ 'ਚ ਇਹ ਇੱਟਾਂ ਵੀ ਆ, ਇੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਈ, ਉੱਥੋਂ ਇੱਟਾਂ ਚੱਕ ਕੇ ਸਾਰਿਆਂ ਦੇ ਘਰਾਂ ਤੇ ਮਾਰਨੀਆਂ ਸ਼ੁਰੂ ਕਰਤੀਆਂ।
ਤੇ ਇਹ
ਪੰਜ ਛੇ ਘਰ ਹੈਗੇ ਨੇ ਜੀ।
ਅੱਛਾ।
ਮਾਮਲਾ ਫਾਜ਼ਿਲਕਾ ਦੇ ਸੁੰਦਰਨਗਰ ਧੋਬੀ ਘਾਟ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇਹ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀਆਂ ਨੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਜਾ ਰਿਹਾ ਹੈ।
ਵੇਖੋ, ਅਜੇ ਤੱਕ ਸਾਡੇ ਕੋਲ ਨਹੀਂ ਇਤਲਾਹ ਆਈ। ਜੇਕਰ ਆਈ ਤੇ ਅਸੀਂ ਜੋ ਸਾਨੂੰ ਕਾਨੂੰਨ ਇਜਾਜ਼ਤ ਦੇਵੇਗਾ, ਜਿੰਨੇ ਵੀ ਦੇਵੇਗਾ, ਅਸੀਂ ਵੱਧ ਤੋਂ ਵੱਧ ਐਕਸ਼ਨ ਲੈ ਕੇ ਕਾਰਵਾਈ ਕਰਾਂਗੇ। ਜੇਕਰ ਕੋਈ ਜੁਰਮ ਹੋਇਆ, ਮੁਲਾਜ਼ਮ ਉਹਨਾਂ ਨੂੰ ਪੀਸੀਆਰ ਨੂੰ ਫੋਨ ਆਇਆ, ਪੀਸੀਆਰ ਸਾਡੇ, ਤੁਹਾਨੂੰ ਅੱਗੇ ਵੀ ਮੈਂ ਇਹ ਗੱਲ ਦੱਸੀ, ਪੀਸੀਆਰ ਜਗ੍ਹਾ ਜਗ੍ਹਾ ਸਾਡੇ ਮੌਜੂਦ ਨੇ। ਜੇ ਕੋਈ ਕੁਝ ਵੀ ਹੁੰਦਾ, ਸਾਡੀ ਪੀਸੀਆਰ ਜਸਟ 2-4 ਮਿੰਟ 'ਚ ਉੱਥੇ ਪਹੁੰਚ ਜਾਂਦੀ। ਜੇ ਪਹੁੰਚ ਕੇ ਜੇ ਕੋਈ ਆਇਆ ਤਾਂ ਉਹਨਾਂ ਨੇ ਕਾਰਵਾਈ ਕਰ ਦਿੱਤੀ ਹੋਣੀ ਹੈ, ਤੇ ਨਹੀਂ ਜੇ ਕੋਈ ਜ਼ਖਮੀ ਹੋਇਆ ਤਾਂ ਐਮਐਲਆਰ ਆਊਗੀ ਤੇ ਅਸੀਂ ਕਾਰਵਾਈ ਕਰਦੇ।
Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।